ਬਹੁਤ ਹੀ ਵਿਸਤਾਰ ਦੇ ਨਾਲ ਦੱਸ ਕੇ ਗਏ ਨੇ ਇਸ ਸਰਕਾਰ ਬਾਰੇ। ਸਾਡਾ ਏਕਾ ਜਿੰਦਾਬਾਦ।
ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ।
ਦੇਖੋ ਜੀ, ਅਸੀਂ 26 ਤਰੀਕ ਨੂੰ ਦੂਜੇ ਮਹੀਨੇ ਦੇ ਨੋਟਿਸ ਦਿੱਤਾ ਸੀ ਇੱਥੋਂ ਦੇ ਕਿਰਤ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਰਿਆਂ ਨੂੰ, ਇੱਥੋਂ ਦੇ ਐਸਐਸਪੀ ਨੂੰ, ਇੱਥੋਂ ਦੇ ਡੀਸੀ ਨੂੰ, ਵੀ ਅਸੀਂ ਜਿਹੜੀ ਰੈਲੀ ਹੈ ਜਿਹੜੀ
ਮਤਲਬ ਜਿਹੜੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੱਲੋਂ 28 ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਮੀਟਿੰਗਾਂ ਨਹੀਂ ਕੀਤੀਆਂ ਗਈਆਂ, ਤੇ ਪਲੱਸ ਜਦੋਂ ਵੀ ਕੋਈ ਅੰਦੋਲਨ ਸੰਘਰਸ਼ ਕਰਦੇ ਨੇ ਮੁਲਾਜ਼ਮ, ਉਹਨਾਂ ਨੂੰ ਦਬਾਇਆ ਜਾਂਦਾ, ਜਿਵੇਂ ਕਿ ਹੁਣ ਕਿਸਾਨੀ ਅੰਦੋਲਨ ਨੂੰ ਦਬਾਇਆ ਗਿਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਦਿੱਤੀ ਗਈ ਆ, ਚਾਹੇ ਉਹਨੇ ਵੀਡੀਓ ਤੇ ਇਸ ਗੱਲ ਦੀ ਇੱਥੋਂ ਦੇ ਮੰਤਰੀ ਨੂੰ ਤੇ ਇੱਥੋਂ ਦੇ ਜਿਹੜਾ ਸਾਡਾ ਮੁੱਖ ਮੰਤਰੀ ਆ, ਉਸ ਨੂੰ ਵੀ ਇਸ ਗੱਲ ਦੀ ਚੇਤਾਵਨੀ ਹੈ, ਜਦੋਂ ਤੱਕ ਆਊਟਸੋਰਸਡ ਐਨਲਿਸਟਮੈਂਟ ਠੇਕੇਦਾਰ ਕੰਪਨੀਆਂ
ਸਾਡਾ ਏਕਾ ਜਿੰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ। ਝੰਡੇ ਨੀਚੇ ਰੱਖੋ। ਸਭ ਨਾਲੋਂ ਵੱਧ ਇਹ ਉਹੀ ਕਮੇਟੀ ਹੈ, ਉਹ ਤੁਹਾਨੂੰ ਕਮੇਟੀ ਦੀਆਂ ਗੱਲਾਂ। ਸਾਥੀਆਂ ਨੂੰ ਬੇਨਤੀ ਹੈ, ਤੁਸੀਂ ਪਹਿਲਾਂ ਵੀ, ਇਸ ਤੋਂ ਪਹਿਲਾਂ ਪਹਿਲੀ ਸਰਕਾਰ ਵੇਲੇ ਆਪਾਂ ਨੇ
ਜਿੰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ। ਕਿਰਤ ਮੰਤਰੀ ਸਾਹਿਬ ਮੁਰਦਾਬਾਦ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ। ਪੰਜਾਬ ਦਾ ਗੱਪੀ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ। ਠੇਕਾ ਕਾਮੇ ਨੂੰ ਰੈਗੂਲਰ ਕਰਾ ਕੇ ਰਹਾਂਗੇ। ਠੇਕਾ ਕਾਮੇ ਦੀ ਤਨਖਾਹ 'ਚ ਵਾਧਾ ਕਰਾ ਕੇ ਰਹਾਂਗੇ। ਵਿੱਤ ਮੰਤਰੀ ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਸੋ ਧੰਨਵਾਦ ਭਰਾਤਰੀ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ।
ਇਹ ਕਾਹਦੇ ਵਾਸਤੇ ਇਕੱਠ ਕੀਤਾ?
ਹੱਕ ਹੈ, ਲੜ ਕੇ ਗੇਟਾਂ ਤੇ ਬੈਠ ਕੇ ਲੈ ਸਕਦਾ, ਤਾਂ ਅਸੀਂ ਕਿਉਂ ਨਹੀਂ ਲੈ ਸਕਦੇ? ਤਾਂ ਸਾਡੀ ਗਿਣਤੀ ਬਹੁਤ ਘੱਟ ਸੀ, ਸਿਰਫ 250-300 ਮੁਲਾਜ਼ਮ ਸੀਗਾ। ਅਸੀਂ 2 ਸਾਲਾਂ ਦੇ ਅੰਦਰ ਹੀ ਆਪਣੀ ਯੂਨੀਅਨ ਰਜਿਸਟਰ ਕਰਵਾਈ। ਪਵਨ ਜੀ ਤੋਂ ਸਮੇਂ-ਸਮੇਂ ਤੋਂ ਅਸੀਂ ਸਲਾਹ ਲੈਂਦੇ ਰਹੇ। ਇਹਨਾਂ ਦੇ ਜੋ ਵੀ ਆਊਟਸੋਰਸ ਸਾਥੀ ਸਾਡੇ ਪ੍ਰਧਾਨ ਨੇ ਪਲਾਂਟਾਂ ਦੇ, ਉਹਨਾਂ ਨਾਲ ਅਸੀਂ ਰਲ ਮਿਲ ਕੇ ਵਿਚਾਰ ਵਟਾਂਦਰੇ ਕੀਤੇ ਤੇ ਉਸ ਤੋਂ ਬਾਅਦ ਅਸੀਂ ਇੱਕ ਮੋਰਚਾ ਲਾਇਆ ਤੇ ਨਾਲ ਦੀ ਨਾਲ ਅਸੀਂ।
ਤੁਹਾਨੂੰ ਬਹੁਤ ਹੀ ਵਿਸਤਾਰ ਦੇ ਨਾਲ ਦੱਸ ਕੇ ਗਏ ਨੇ ਇਸ ਸਰਕਾਰ ਬਾਰੇ, ਇੱਥੋਂ ਦੇ ਕਾਨੂੰਨ ਬਾਰੇ, ਕਿਰਤ ਕਾਨੂੰਨ ਬਾਰੇ ਉਹਨਾਂ ਨੇ ਦੱਸਿਆ ਵੀ ਜਿਹੜਾ ਇੱਕ ਕਿਰਤੀ ਹੈ, ਇੱਕ ਮੁਲਾਜ਼ਮ ਹੈ, ਉਹਨੂੰ ਘੱਟੋ ਘੱਟ ਕਿੰਨੀ ਉਗਰਤ ਮਿਲਣੀ ਚਾਹੀਦੀ ਹੈ। ਆਪਣੀ ਥਾਂ ਲੈਂਦਾ ਤੋਂ ਕਿਰਪਾ ਕਰਕੇ ਆਪਣੇ ਜਿਹੜਾ ਭਾਸ਼ਣਾਂ ਨੂੰ ਉੱਥੇ ਹੀ ਵਿਰਾਮ ਦੇਵੇ। ਹੁਣ ਮੈਂ ਬੇਨਤੀ
ਠੇਕੇ ਤੇ ਭਰਤੀ ਕੀਤੇ ਸਾਥੀਓ, ਜਿਨ੍ਹਾਂ ਨੀਤੀਆਂ ਦੀ
ਕੀ ਨਾਂ ਹੈ?
ਮੇਰਾ ਨਾਮ ਪਵਨਦੀਪ ਸਿੰਘ ਹੈ, ਸੂਬਾ ਆਗੂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਅਤੇ ਸੂਬਾ ਆਗੂ ਵੇਰਕਾ ਮਿਲਕ ਤੇ ਕੈਟਲ ਫੀਡ ਪਲਾਂਟ ਆਊਟਸੋਰਸ ਮੁਲਾਜ਼ਮ ਯੂਨੀਅਨ ਪੰਜਾਬ ਜੀ।
ਹਾਂਜੀ, ਤੇ ਅੱਜ ਤੁਸੀਂ ਮੰਤਰੀ ਸਾਹਿਬ ਦੀ ਕੋਠੀ ਘੇਰਨ ਗਏ ਸੀ, ਕੀ ਹੈ?
ਅੱਜ ਸਾਡੇ ਮੰਤਰੀ ਸਾਹਿਬ ਦੇ ਕੋਠੀ ਘੇਰਨ ਦਾ ਜਿਹੜਾ ਮਹੱਤਵ, ਜਿਹੜੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੱਲੋਂ 28 ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਮੀਟਿੰਗਾਂ ਨਹੀਂ ਕੀਤੀਆਂ ਗਈਆਂ ਤੇ ਪਲੱਸ ਜਦੋਂ ਵੀ ਕੋਈ ਅੰਦੋਲਨ ਸੰਘਰਸ਼ ਕਰਦੇ ਨੇ ਮੁਲਾਜ਼ਮ, ਉਹਨਾਂ ਨੂੰ ਦਬਾਇਆ ਜਾਂਦਾ। ਜਿਵੇਂ ਕਿ ਹੁਣ ਕਿਸਾਨੀ ਅੰਦੋਲਨ ਨੂੰ ਦਬਾਇਆ ਗਿਆ ਤੇ ਉਹਨਾਂ ਦਾ ਧਰਨਾ ਚੁਕਵਾ ਕੇ ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਤੇ ਦਬਾਅ ਪਾ ਕੇ ਉਹਨਾਂ ਦੇ ਧਰਨੇ ਪ੍ਰਦਰਸ਼ਨ ਨੂੰ ਖਤਮ ਕੀਤਾ ਗਿਆ। ਇਸੇ ਤਰ੍ਹਾਂ ਹੀ ਮੁਲਾਜ਼ਮਾਂ ਨਾਲ ਵਤੀਰਾ ਕੀਤਾ ਜਾ ਰਿਹਾ, ਲਗਾਤਾਰ ਉਹਨਾਂ ਦਾ ਸ਼ੋਸ਼ਣ ਹੋ ਰਿਹਾ। ਮਹਿਕਮਿਆਂ ਦੇ ਵਿੱਚ ਜਿਹੜੇ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਨੇ ਮੁਲਾਜ਼ਮ, ਉਹਨਾਂ ਨੂੰ ਪੱਕੇ ਕਰਨ ਦੀ ਬਜਾਏ, ਉਹਨਾਂ ਦੀ ਤਨਖਾਹਾਂ 'ਚ ਵਾਧਾ ਕਰਨ ਦੀ ਬਜਾਏ ਪੰਜਾਬ ਸਰਕਾਰ ਉਲਟਾ ਠੇਕੇਦਾਰੀ ਸਿਸਟਮ ਨੂੰ ਜਿਹੜੀ ਕਹਿੰਦੀ ਖਤਮ ਕਰਾਂਗੇ, ਉਹਨੂੰ ਬੜਾਵਾ ਦੇ ਰਹੀ ਆ ਤੇ ਜਿਹੜਾ ਪੰਚਾਇਤੀਕਰਨ ਤੇ ਨਿੱਜੀਕਰਨ ਪਲਾਂਟਾਂ ਦੇ ਵਿੱਚ ਕੀਤਾ ਜਾ ਰਿਹਾ। ਇਹਦੇ ਰੋਸ ਵਜੋਂ ਇਹਨੂੰ ਖਤਮ ਕਰਾਉਣ ਵਾਸਤੇ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣ ਲਈ ਅੱਜ ਅਸੀਂ ਇੱਥੇ ਭਰਵੀਂ ਰੈਲੀ ਤਗੜੀ ਕੀਤੀ ਆ ਤੇ ਉਹਦੇ ਬਾਅਦ ਮੰਤਰੀ ਤਰਨਪ੍ਰੀਤ ਸਿੰਘ ਸੋਜੀ ਨੂੰ ਚੇਤਾਵਨੀ ਪੱਤਰ ਤੇ ਮੰਗ ਪੱਤਰ ਵੀ ਦਿੱਤਾ ਆ। ਤੇ ਉਹਨਾਂ ਵੱਲੋਂ ਜਿਹੜੀ 4 ਤਰੀਕ ਦੀ ਜਿਹੜੀ ਸਾਨੂੰ ਮੀਟਿੰਗ ਦਿੱਤੀ ਗਈ ਹੈ ਏਡੀਸੀ ਵੱਲੋਂ, ਜੇ 4 ਤਰੀਕ ਨੂੰ ਮੀਟਿੰਗ ਨਹੀਂ ਕੀਤੀ ਜਾਂਦੀ ਤੇ 5 ਤਰੀਕ ਨੂੰ ਡੀਸੀ ਦਫ਼ਤਰ ਨੂੰ ਦਾ ਘਿਰਾਓ ਕੀਤਾ ਜਾਊਗਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਤੋਂ ਵਰਿੰਦਰ ਸਿੰਘ ਮੋਮੀ ਸੂਬਾ ਆਗੂ ਜੀ। ਸੀ 26 ਤਰੀਕ ਨੂੰ ਦੂਜੇ ਮਹੀਨੇ ਦੇ ਨੋਟਿਸ ਦਿੱਤਾ ਸੀ ਇੱਥੋਂ ਦੇ ਕਿਰਤ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਰਿਆਂ ਨੂੰ, ਇੱਥੋਂ ਦੇ ਐਸਐਸਪੀ ਨੂੰ, ਇੱਥੋਂ ਦੇ ਡੀਸੀ ਨੂੰ ਵੀ ਅਸੀਂ ਜਿਹੜੀ ਰੈਲੀ ਹੈ ਜਿਹੜੀ 21 ਮਾਰਚ ਦੀ ਅਸੀਂ ਖੰਨੇ ਦਾਣਾ ਮੰਡੀ 'ਚ ਕਰ ਰਹੇ ਹਾਂ, ਜਿਹੜੀਆਂ ਸਾਡੀਆਂ ਮੰਗਾਂ ਦਾ ਹੱਲ ਬੈਠ ਕੇ ਡਿਸਕਸ ਕਰਕੇ ਹੱਲ ਕੀਤਾ ਜਾਵੇ। ਅਸੀਂ ਸਵੇਰ ਦੀ ਅੱਜ 12 ਵਜੇ ਦੀ ਦਾਣਾ ਮੰਡੀ ਤੇ ਖੰਨੇ ਰੈਲੀ ਕੀਤੀ ਆ। ਉਸ ਤੋਂ ਬਾਅਦ ਅਸੀਂ ਰੋਸ ਮਾਰਚ ਕਰਕੇ ਇੱਥੇ ਆਏ। ਇੱਥੇ ਸਾਡੇ ਨਾਲ ਏਡੀਸੀ ਮੈਡਮ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਆ। ਉਹ ਕਹਿੰਦੇ ਮੁੱਖ ਮੰਤਰੀ ਪੰਜਾਬ ਨਾਲ ਜਿਹੜੀ 4 ਤਰੀਕ ਦੀ ਤੁਹਾਡੀ ਮੀਟਿੰਗ ਫਿਕਸ ਕਰਾਉਂਦੇ ਆ। ਜੇਕਰ ਮੁੱਖ ਮੰਤਰੀ ਪੰਜਾਬ ਸਾਡੇ ਨਾਲ 4 ਤਰੀਕ ਨੂੰ ਮੀਟਿੰਗ ਨਹੀਂ ਕਰਦੇ ਜਾਂ ਮੀਟਿੰਗ 'ਤੇ ਬਹਿੰਦੇ ਨਹੀਂ, ਇੱਥੋਂ ਦਾ ਏਡੀਸੀ ਜਿਹਦਾ ਦਫ਼ਤਰ ਆ ਉਹ ਮੈਡਮ ਦਾ ਅਸੀਂ ਫਿਰ ਘਿਰਾਓ ਕਰਾਂਗੇ। ਜੇਕਰ ਉਹ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਮੀਟਿੰਗ ਨਹੀਂ ਕਰਦੇ, ਸਾਡੀਆਂ ਮੰਗਾਂ ਜਿਹੜੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਜਿਹੜਾ ਨਿੱਜੀਕਰਨ ਪੰਚਾਇਤੀਕਰਨ ਸਾਰੇ ਵਿਭਾਗਾਂ ਦਾ ਕੀਤਾ ਜਾ ਰਿਹਾ ਉਹਨੂੰ ਰੱਦ ਕੀਤਾ ਜਾਵੇ, ਸਮੂਹ ਆਊਟਸੋਰਸਿੰਗ ਦੇ ਲਿਸਟਮੈਂਟ ਜਿਹੜੇ ਸਰਕਾਰੀ ਵਿਭਾਗਾਂ 'ਚ ਕੰਮ ਕਰਦੇ ਉਹਨਾਂ ਨੂੰ ਪੱਕਾ ਕੀਤਾ ਜਾਵੇ, 1948 ਮੁਤਾਬਕ ਕਰਤਾਰੇਯੋਗ ਤਨਖਾਹ ਦਿੱਤੀ ਜਾਵੇ। ਇਹ ਮੰਗਾਂ ਨੂੰ ਲੈ ਕੇ ਅਸੀਂ ਲੰਮੇ ਚਿਰ ਤੋਂ ਘੋਲ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਲਗਭਗ ਸਾਨੂੰ 28 ਮੀਟਿੰਗਾਂ ਦਿੱਤੀਆਂ, ਜਿਨ੍ਹਾਂ ਚੋਂ ਇੱਕ ਮੀਟਿੰਗ ਕੀਤੀ ਤੇ 27 ਮੀਟਿੰਗਾਂ ਇੱਥੋਂ ਦੇ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਨਹੀਂ ਕੀਤੀਆਂ। ਮੁੱਖ ਮੰਤਰੀ ਪੰਜਾਬ ਨੂੰ ਅਸੀਂ ਮੀਟਿੰਗ ਕਰਨ ਵਾਸਤੇ ਇਹ ਵੱਡਾ ਇਕੱਠ ਕੀਤਾ ਵਾ। ਜੇਕਰ ਮੁੱਖ ਮੰਤਰੀ ਪੰਜਾਬ ਆਉਣ ਵਾਲੇ ਦਿਨਾਂ 'ਚ ਸਾਡੇ ਨਾਲ ਮੀਟਿੰਗ ਕਰਕੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦੇ, ਅਸੀਂ ਇਸੇ ਹਫ਼ਤੇ ਸੂਬਾ ਕਮੇਟੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਐਮਰਜੈਂਸੀ ਮੀਟਿੰਗ ਸੱਦ ਕੇ ਅਗਲੇ ਘੋਲ ਦਾ ਐਲਾਨ ਕਰਾਂਗੇ।
ਬਾਈ ਜੀ, ਖੰਨਾ ਹੀ ਕਿਉਂ ਚੂਜ਼ ਕੀਤਾ ਤੁਸੀਂ?
ਲੱਗਦਾ Khanna ਤਾਂ ਚੂਜ਼ ਕੀਤਾ, ਸਾਡਾ ਇੱਥੋਂ ਦਾ ਕਿਰਤ ਮੰਤਰੀ ਹੈ ਜਿਹਨੇ ਸਾਡੀਆਂ ਤਨਖਾਹਾਂ 'ਚ ਵਾਧਾ ਕਰਨਾ।
ਖੰਨੇ ਕਿਉਂ ਕੀਤੀ ਹੈ?
1948 ਐਕਟ ਦੇ ਮੁਤਾਬਕ ਜਿਹੜਾ ਸਰਕਾਰ ਨੇ ਬਣਾਇਆ, ਇੱਥੋਂ ਦੀ ਪੰਜਾਬ ਗਵਰਨਮੈਂਟ ਨੇ ਬਣਾਇਆ, ਹਿੰਦੁਸਤਾਨ ਦੀ ਗਵਰਨਮੈਂਟ ਨੇ ਬਣਾਇਆ, ਉਹਦੇ ਮੁਤਾਬਕ ਸਾਡੀ ਘੱਟੋ ਘੱਟ ਜਿਹੜਾ ਅਨਸਕਿਲਡ ਵਰਕਰ ਆ ਉਹਦੀ 26,000 ਰੁਪਏ ਤਨਖਾਹ ਬਣਦੀ ਆ, ਪਰ ਦਿੰਦੇ ਸਾਨੂੰ 8,000 ਆ।
ਇਹ ਤੋਂ ਪਹਿਲਾਂ ਮੰਤਰੀ ਸਾਹਿਬ ਨੂੰ ਮਿਲੇ ਹੋ ਤੁਸੀਂ ਕਦੇ ਜੀ ਪਹਿਲਾਂ?
ਇਸ ਤੋਂ ਪਹਿਲਾਂ ਮੰਤਰੀ ਸਾਹਿਬ ਨੂੰ ਨੋਟਿਸ ਵੀ ਭੇਜੇ ਆ, ਮੰਤਰੀ ਸਾਹਿਬ ਐਂ ਕਹਿੰਦੇ ਨੇ ਸਾਡੇ ਕੋਲ ਸਮਾਂ ਨਹੀਂ ਹੈਗਾ।
ਜਾਣੀ ਕਿ 2 ਮਹੀਨੇ ਪਹਿਲਾਂ ਅਸੀਂ ਇੱਥੋਂ ਦੇ ਮੰਤਰੀ ਸਾਹਿਬ, ਇੱਥੋਂ ਦੀ ਐਸਐਸਪੀ ਲੱਗੀ ਹੋਈ ਹੈ ਜਿਹੜੀ ਮੈਡਮ, ਡੀਸੀ, ਐਸਡੀਐਮ, ਡੀਸੀ ਲੁਧਿਆਣਾ, ਐਸਐਸਪੀ ਲੁਧਿਆਣਾ ਨੂੰ ਸਾਰਿਆਂ ਨੂੰ ਨੋਟਿਸ ਗਿਆ। 2 ਮਹੀਨੇ ਪਹਿਲਾਂ ਅਸੀਂ ਉਹਨਾਂ ਨੂੰ ਨੋਟਿਸ ਭੇਜਿਆ ਵੀ ਸਾਡੇ ਨਾਲ ਗੱਲਬਾਤ ਕਰ ਲਓ, ਪਰ ਇੱਥੋਂ ਦਾ ਅੜੀਅਲ ਰਵੱਈਆ, ਇੱਥੋਂ ਦੇ ਜਿਹੜੇ ਮੰਤਰੀ ਆ ਜਾਂ ਮੁੱਖ ਮੰਤਰੀ ਆ, ਉਹ ਮੀਟਿੰਗਾਂ 'ਚ ਹੀ ਉੱਠ ਕੇ ਭੱਜਣ ਲੱਗ ਗਏ ਆ।
ਹੁਣ ਤੁਸੀਂ ਜਿਹੜਾ ਧਰਨਾ ਇਹ ਹੁਣ ਸਮਾਪਤ ਕਰ ਰਹੇ ਹੋ ਕਿਸ ਵਾਸਤੇ?
ਅਸੀਂ ਹੁਣ ਏਡੀਸੀ ਮੈਡਮ ਨੂੰ ਮੰਗ ਪੱਤਰ ਦੇ ਕੇ ਉਹਨਾਂ ਨੇ ਇੱਥੇ ਬੋਲਣਾ ਵਾ ਤੇ ਇੱਕ ਲੈਟਰ ਦੇਣੀ ਆ ਸਾਨੂੰ। 4 ਤਰੀਕ ਨੂੰ ਮੁੱਖ ਮੰਤਰੀ ਬਜਾਣਾ ਮੀਟਿੰਗ ਫਿਕਸ ਕਰਾਈ ਆ, ਉਹ ਬੋਲਣਗੇ। ਜੇਕਰ 4 ਤਰੀਕ ਨੂੰ ਮੀਟਿੰਗ ਨਹੀਂ ਹੁੰਦੀ, ਇੱਥੋਂ ਦੇ ਏਡੀਸੀ ਦਾ ਅਸੀਂ ਘਿਰਾਓ ਕਰਾਂਗੇ।
ਤੁਸੀਂ ਜਿਹੜੇ ਅੱਜ ਤੁਹਾਡੀ ਕਿਹੜੀ ਕਿਹੜੀ ਸੰਸਥਾਵਾਂ ਤੁਹਾਡੀ ਅੱਜ ਇਕੱਠੀਆਂ ਹੋ ਕੇ
ਅੱਜ ਪੰਜਾਬ ਦੇ ਲਗਭਗ 9 ਡਿਪਾਰਟਮੈਂਟਾਂ ਦੇ ਇੱਥੇ ਮੁਲਾਜ਼ਮ ਆਏ ਸੀ, ਜਿਹਦੇ 'ਚ ਜਲ ਸਪਲਾਈ ਆ, ਸੀਵਰੇਜ ਬੋਰਡ ਆ, ਪੀਡਬਲਯੂ ਇਲੈਕਟ੍ਰੀਸ਼ੀਅਨ ਆ, ਲਹਿਰਾ ਥਰਮਲ ਆ, ਬਠਿੰਡਾ ਥਰਮਲ ਦੇ ਕੰਮ ਆ, ਸੀਐਚਬੀ ਬਿਜਲੀ ਵਾਲੇ ਕੰਮ ਆ, ਵੇਰਕਾ ਮਿਲਕ ਪਲਾਂਟ ਵਾਲੇ ਸਾਥੀ ਆ, ਇਹ ਹੈ ਰੋਪੜ ਥਰਮਲ ਪਲਾਂਟ ਹੈ। ਇਹ ਲਗਭਗ 9 ਡਿਪਾਰਟਮੈਂਟਾਂ ਦੇ ਇੱਥੇ ਜਿਹੜੇ ਵਰਕਰ ਪਰਿਵਾਰਾਂ ਬੱਚਿਆਂ ਸਮੇਤ ਆਏ, ਸਿਹਤ ਵਿਭਾਗ ਹੈ।
ਅੱਛਾ, ਜੇਕਰ ਫੇਰ ਵੀ ਅੱਗੇ ਥੋੜਾ ਜਿਵੇਂ ਕੱਲ੍ਹ ਨੂੰ ਕਹਿ ਰਿਹਾ ਵੀ ਮੀਟਿੰਗ ਦਾ ਰੱਖ ਰਿਹਾ ਸਿਲਸਿਲਾ, ਨਹੀਂ ਮੰਗਾਂ ਮੰਨੀਆਂ ਜਾਂਦੀਆਂ, ਫਿਰ ਅਗਲਾ ਥੋੜਾ ਫਰਦ ਲੱਗੇ ਗਿਆ?
ਨਹੀਂ ਮੰਗਾਂ ਮੰਨੀਆਂ, ਐਮਰਜੈਂਸੀ ਮੀਟਿੰਗ ਆ। ਆਉਣ ਵਾਲੇ ਦਿਨਾਂ 'ਚ ਇਲੈਕਸ਼ਨ ਆ ਗਈ ਆ, ਸਰਕਾਰ ਨੇ ਪਿੰਡਾਂ 'ਚ ਸਾਡੇ ਦਰ ਤੇ ਆਉਣਾ, ਸਾਡੇ ਕੋਲ ਵੋਟਾਂ ਲੈ ਕੇ ਮੁੱਖ ਮੰਤਰੀ ਇਨਕਲਾਬ ਕਹਿੰਦਾ ਸੀ ਮੈਂ ਬਦਲਾਅ ਲਿਆਉਂਗਾ। ਫਿਰ ਅਸੀਂ ਲੋਕ ਸੋਚਾਂਗੇ ਵੀ ਉਹਨਾਂ ਨੂੰ ਪਿੰਡਾਂ 'ਚ ਵੋਟਾਂ ਦੇਣੀਆਂ ਕਿ ਨਾਅਰੇਬਾਜ਼ੀ ਕਰਕੇ ਉਹਨਾਂ ਨੂੰ ਵਾਪਸ ਮੋੜਨਾ।